ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸ੍ਰੀ ਭੰਡੋਲਾ ਸਰ ਸਾਹਿਬ ਜੀ ਦੇ ਤੇ ਨਾਲ ਦੀ ਨਾਲ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ। ਛੇਵੇਂ ਗੁਰੂ Shri Guru Hargobind Singh ji ਨੇ ਪਿੰਡ ਘਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਪਾਇਲ ਵਿਖੇ ਸੰਨ ਉੱਨੀ ਸੌ ਅਠਾਹਠ ਨੂੰ ਚਰਨ ਪਾਏ। ਬਾਬੇ ਸੂਰਤੀਏ ਨੇ ਛੇਵੇਂ ਪਾਤਸ਼ਾਹ ਦੀ ਸੇਵਾ ਕੀਤੀ। ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਮਹਾਰਾਜ ਪੰਤਾਲੀ ਦਿਨ ਉਸ ਦੇ ਘਰ ਰਹੇ ਅਤੇ ਵਾਪਸ ਜਾਣ ਵਕਤ ਮਹਾਰਾਜ ਜੀ ਨੇ ਬਵੰਜਾ ਕਲੀਆਂ ਵਾਲਾ ਚੋਲਾ, ਇੱਕ ਪੋਥੀ, ਪੰਜ ਗ੍ਰੰਥੀ, ਇੱਕ ਪੈਰ ਦਾ ਜੋੜਾ, ਇੱਕ ਮੰਜੇ ਦਾ ਬਾਣ ਉਸ ਨੂੰ ਬਖਸ਼ਿਸ਼ ਕੀਤਾ। ਉੱਥੇ ਹੀ ਭੜੋਲਾ ਸਾਹਿਬ ਹੈ, ਜਿੱਥੇ ਮਹਾਰਾਜ ਨੇ ਭੜੋਲੇ ਵਿੱਚ ਕਣਕ ਦੇ ਦਾਣੇ ਆਪਣੇ ਹੱਥ ਨਾਲ ਪਾਏ ਅਤੇ ਵਰਦਾਨ ਦਿੱਤਾ, ਇੱਥੇ ਕਦੀ ਲੰਗਰ ਦੀ ਤੋਟ ਨਹੀਂ ਹੋਵੇਗੀ। ਪਰ ਮਹਾਰਾਜ ਭੜੋਲੇ ਦਾ ਢੱਕਣ ਚੁੱਕਣ ਤੋਂ ਵੀ ਮਨਾਹੀ ਕੀਤੀ। ਪੰਜ ਪੁਸ਼ਤਾਂ ਤੱਕ ਬਰਕਤ ਰਹੀ ਅਤੇ ਲੰਗਰ ਲਗਾਤਾਰ ਇੱਕ ਸੌ ਅੱਸੀ ਸਾਲ ਚੱਲਦਾ ਰਿਹਾ। ਪਰ ਪੰਜਵੀਂ ਪੁਸ਼ਤ ਦੀ ਨਵੀਂ ਆਈ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਦਿੱਤਾ ਅਤੇ ਬਰਕਤ ਖਤਮ ਹੋ ਗਈ। ਸੰਗਤ ਜੀ, ਤੁਹਾਨੂੰ ਉਸ ਭੜੋਲੇ ਦਾ ਵੀ ਦੇ ਵੀ ਦਰਸ਼ਨ ਕਰਾਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰੋ। ਆਜੋ ਸੰਗਤ ਜੀ, ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਭੜੋਲੇ ਵੱਲ। ਕਰੋ ਦਰਸ਼ਨ ਸਾਧ ਸੰਗਤ ਜੀ। ਇਹ ਉਹ ਭੜੋਲਾ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਇਹਦੇ ਵਿੱਚ ਦਾਣੇ ਪਾਏ ਸਨ ਅਤੇ ਵਰ ਦਿੱਤਾ ਸੀ ਕਿ ਇਸ ਭੜੋਲੇ ਵਿੱਚੋਂ ਕਦੀ ਦਾਣੇ ਨਹੀਂ ਖਤਮ ਹੋਣਗੇ, ਵੀ ਬਰਕਤ ਚੱਲਦੀ ਰਹੇਗੀ ਐਵੇਂ ਹੀ। ਪਰ ਪੰਜ ਪੀੜ੍ਹੀਆਂ ਤੱਕ ਇਹ ਬਰਕਤ ਨਹੀਂ ਖਤਮ ਹੋਈ। ਪਰ ਜਦੋਂ ਪੰਜਵੀਂ ਪੀੜ੍ਹੀ ਦੀ ਨੂੰਹ ਅੱਗੋਂ ਆਈ ਤੇ ਉਹਨੇ ਅਣਜਾਣੇ ਵਿੱਚ ਢੱਕਣ ਚੱਕਤਾ ਭੜੋਲੇ ਦਾ ਤੇ ਬਰਕਤ ਉੱਥੇ ਹੀ ਖਤਮ ਹੋ ਚੁੱਕੀ। ਸਾਧ ਸੰਗਤ ਜੀ, ਇਸ ਅਸਥਾਨ ਤੇ ਪੂਰਨਮਾਸ਼ੀ ਮਨਾਈ ਜਾਂਦੀ ਹੈ। ਗੁਰੂ ਸਾਹਿਬ ਜੀ ਨੇ ਪਿੰਡ ਵਾਲਿਆਂ ਨੂੰ ਇਹ ਵੀ ਵਰ ਦਿੱਤਾ ਸੀ ਕਿ ਕੋਈ ਪਿੰਡ ਵੱਲ ਚੜ੍ਹਾਈ ਕਰਕੇ ਨਹੀਂ ਆ ਸਕਦਾ ਤੇ ਇਹ ਪਿੰਡ ਵਧੇਗਾ, ਪਿੰਡ ਕਢਾਣੀ ਤੋਂ ਕਢਾਣ ਬਣੇਗਾ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜੇ ਸੰਗਤਾਂ ਨਹੀਂ ਜਾ ਸਕਦੀਆਂ ਉਹ ਦਰਸ਼ਨ ਕਰ ਸਕਣ ਘਰ ਬੈਠੇ ਹੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।